ਇੱਕੋ ਇੱਕ ਪੰਜਾਬ ਦਾ ਰੈਵਨਿਊ ਡਿਸਟ੍ਰਿਕਟ ਆ ਲੁਧਿਆਣਾ, ਜਿਹਦੀਆਂ ਸ਼ਹਿਰ ਦੀਆਂ ਅਰਬਨ 6 ਸੀਟਾਂ ਨੇ ਤੇ ਇੱਕੋ ਪਾਰਲੀਮੈਂਟ ਹਲਕੇ 'ਚ ਪੈਂਦੀਆਂ ਨੇ। ਪਹਿਲਾਂ ਮਨੀਸ਼ ਜੀ ਨੂੰ ਚੰਡੀਗੜ੍ਹ ਬੇਸ ਸੀ, ਦਿੱਲੀਓਂ ਲਿਆਏ, ਇੱਕ ਵਾਰੀ ਹਾਰ ਗਏ, ਇੱਕ ਵਾਰੀ ਜਿੱਤ ਗਏ। ਫਿਰ ਸਰਦਾਰ ਰਵਨੀਤ ਸਿੰਘ ਬਿੱਟੂ, ਜਿਹੜੇ ਫਤਿਹਗੜ੍ਹ ਸਾਹਿਬ ਹਲਕੇ ਦੇ ਰਹਿਣ ਵਾਲੇ ਨੇ, ਚੰਡੀਗੜ੍ਹ ਬੇਸਡ ਨੇ, ਪਹਿਲਾਂ ਅਨੰਦਪੁਰ ਸਾਹਿਬ ਤੋਂ ਲੜਾਤਾ, ਹੁਣ ਇੱਥੋਂ ਲੜਾਤਾ। ਤੇ ਹੁਣ ਯਾਰ 6 ਹਲਕਿਆਂ 'ਚ ਇਹਦਾ ਮਤਲਬ ਐਮਐਲਏ ਵੀ ਅਗਲੀ ਵਾਰ ਤਾਂ ਬਾਹਰੋਂ ਲਿਆਉਂਗੇ। ਤੁਹਾਨੂੰ 6 ਸ਼ਹਿਰੀ ਹਲਕਿਆਂ 'ਚ ਇੱਕ ਕਾਂਗਰਸੀ ਐਡਾ ਕਾਬਲ ਨਾ ਲੱਗਿਆ ਜਿਹੜਾ ਪਾਰਲੀਮੈਂਟ ਦੀ ਚੋਣ ਲੜ ਲਵੇ। ਜਾਂ ਦੂਸਰੀ ਗੱਲ, ਕਾਂਗਰਸ ਦੇ ਪ੍ਰਧਾਨ ਸਾਹਿਬ ਵੜਿੰਗ ਸਾਹਿਬ ਮੰਨ ਲੈਣ ਕਿ ਜਿਹੜੀ ਇੱਥੋਂ ਦੀ ਕਾਂਗਰਸ ਆ ਲੁਧਿਆਣੇ ਦੀ, ਉਹ ਇਨਕੰਪੀਟੈਂਟ ਆ, ਕਮਜ਼ੋਰ ਆ, ਨਲਾਇਕ ਆ, ਉਹ ਫਾਈਟ ਨਹੀਂ ਦੇ ਸਕਦੀ। ਚਲੋ ਫਿਰ ਉਹ ਤਾਂ ਉਹਨਾਂ ਦੀ ਮਜਬੂਰੀ ਹੈ। ਦੇਖੋ, ਲੀਗਲ ਵਾਰ ਕੋਈ ਨਹੀਂ ਲੜ ਸਕਦਾ, ਪਰ ਸਵਾਲ ਇਹ ਹੈ ਕਿ ਲੁਧਿਆਣੇ ਨੂੰ ਇਹਨਾਂ ਨੇ ਸਾਂਭੀ ਕੀ ਰੱਖਿਆ ਹੋਇਆ? ਜੇ ਕੋਈ ਮਾਲਕ ਹੋਵੇ ਨਾ, ਉਹਦੀ ਜ਼ਮੀਨ ਤੇ ਤਾਂ ਕੋਈ ਕਬਜ਼ਾ ਨਜਾਇਜ਼ ਨਹੀਂ ਕਰਦਾ। ਸਿਰਫ ਪੰਚਾਇਤ ਦੀਆਂ ਜ਼ਮੀਨਾਂ ਹੁੰਦੀਆਂ ਨੇ, ਜਿੱਦਾਂ ਮਰਜ਼ੀ ਜਾ ਕੇ ਜੋੜ ਵਾਲਾ ਵਾਹ ਲੇ। ਹੁਣ ਆਹ ਰਾਜਾ ਵੜਿੰਗ ਜੀ ਵਾਹੁਣ ਆ ਗਏ। ਤੋ ਮੈਂ ਇੱਕੋ ਇੱਕ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦਾ ਲੋਕਾਂ ਨੂੰ ਕਿ ਇਹ ਇਲੈਕਸ਼ਨ ਸਿਰਫ ਪਾਰਲੀਮੈਂਟ 'ਚ ਕੌਣ ਪਾਵਰ ਚ ਆਉਂਦਾ, ਕੌਣ ਨਹੀਂ ਆਉਂਦਾ, ਉੱਥੇ ਤੱਕ ਸੀਮਤ। ਇਸ ਇਲੈਕਸ਼ਨ ਨੇ ਦੇਸ਼ ਦਾ ਫਿਊਚਰ ਕਿਸ ਗੱਲੋਂ ਕਰਨਾ ਹੈ? ਅੱਜ ਦੇਸ਼ ਜਿਸ ਕ੍ਰਾਸ ਰੋਡਸ ਤੇ ਖੜਾ ਹੈ, ਕੋਈ ਪਾਰਟੀ ਨੈਸ਼ਨਲ ਲੈਵਲ ਦੀ ਜਿਹੜੀਆਂ ਆਪਣੀਆਂ ਗਵਰਨਮੈਂਟਾਂ ਬਣਾਉਣ ਦੀ ਗੱਲ ਕਰ ਰਹੀ ਹੈ, ਕਿਸੇ ਨੇ ਐਜੂਕੇਸ਼ਨ ਦੀ ਗੱਲ ਨਹੀਂ ਕੀਤੀ, ਕਿਸੇ ਨੇ ਹੈਲਥ ਦੀ ਗੱਲ ਨਹੀਂ ਕੀਤੀ, ਕਿਸੇ ਨੇ ਇੰਪਲਾਇਮੈਂਟ ਦੀ ਗੱਲ ਨਹੀਂ ਕੀਤੀ, ਕਿਸੇ ਨੇ ਮਹਿੰਗਾਈ ਦੀ ਗੱਲ ਨਹੀਂ ਕੀਤੀ। ਡਿਬੇਟ ਕੀ ਹੋ ਰਹੇ ਨੇ ਕਿ ਮੱਛੀ ਕਿਹਨੇ ਖਾਧੀ ਤੇ ਮੰਗਲ ਸੂਤਰ ਕਿਹਨੇ ਚੋਰੀ। ਮੈਂ ਕਹਿੰਦਾ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਯਾਰ ਸਜ਼ਾ ਦੇ ਦਿਓ, ਪਰ ਦੇਸ਼ ਦਾ ਫਿਊਚਰ ਤਾਂ ਇਹਨਾਂ ਗੱਲਾਂ 'ਚ ਨਾ ਨਾ ਰੋਲੋ। ਸੋ ਮੈਂ ਆਖਰ ਵਿੱਚ ਇੱਕੋ ਗੱਲ ਕਹਿਣੀ ਚਾਹੁੰਦਾ ਕਿ ਇਹ ਸਰਕਾਰ ਹੋਂਦ ਵਿੱਚ ਜਦ ਆਈ ਸੀ, ਉਹ ਚਾਰ ਮੁੱਦੇ ਸੀ: ਬੇਅਦਬੀ, ਨਸ਼ੇ, ਰੇਤਾ ਤੇ ਕਰਪਸ਼ਨ। ਉਹ ਚਾਰਾਂ ਲਈ ਮੇਰਾ ਸਵਾਲ ਹੈ ਇੱਕ ਇੱਕ ਮਿੰਟ ਦਾ ਕਿ ਮਾਨ ਸਾਹਿਬ, ਬੇਅਦਬੀ ਦਾ ਚਲਾਨ ਤੁਸੀਂ ਪੇਸ਼ ਕੀਤਾ, ਤੁਹਾਡੀ ਸਰਕਾਰ ਨੇ ਪੇਸ਼ ਕੀਤਾ, ਆਈਜੀ ਪਰਮਾਰ ਦੀ ਸਿੱਟ ਦੀ ਰਿਪੋਰਟ ਤੋਂ ਬਾਅਦ ਕੀਤਾ। ਕੀ ਆਇੰਦਾ ਉਹ ਸਾਰੇ ਚਲਾਨ ਵਿੱਚ ਇੱਕ ਵੀ ਕਿਸੇ ਅਕਾਲੀ ਲੀਡਰ ਦਾ ਜਾਂ ਅਕਾਲੀ ਦਲ ਨਾਲ ਅਟੈਚ ਕਿਸੇ ਬੰਦੇ ਦਾ ਨਾਮ ਹੈ? ਉਹਦਾ ਉੱਤਰ ਨਹੀਂ। ਫੇਰ ਇਹ ਝੂਠ ਪ੍ਰਚਾਰ ਕਿਉਂ ਸੀ? ਦੂਸਰਾ, ਨਸ਼ੇ ਦੀ ਗੱਲ ਕੀਤੀ। ਸਾਡੇ ਵੇਲੇ ਤਾਂ ਕਹਿੰਦੇ ਸੀ ਕਿ ਨਸ਼ਾ ਵਿਕਦਾ ਹੀ ਤਾਂ ਜੇ ਸਰਕਾਰਾਂ ਵਿਕਾਉਂਦੀਆਂ ਨੇ। ਚਲੋ ਅਸੀਂ ਕੁਐਸਚਨ ਨਹੀਂ ਕਰਦੇ ਕਿ ਮਾਨ ਸਾਹਿਬ ਸੱਚ ਬੋਲਦੇ ਸੀ ਕਿ ਝੂਠ। ਫਿਰ ਹੁਣ ਇਹਦਾ ਮਤਲਬ ਮੰਨਦੇ ਆ ਨਾ ਕਿ ਨਸ਼ਾ ਜਿਹੜਾ ਵਧਿਆ, ਸਰਕਾਰ ਵਿਕਾਉਣ ਲੱਗ ਪਈ, ਹਿੱਸੇਦਾਰ ਬਣ ਗਈ ਸਰਕਾਰ, ਪਾਰਟਨਰ ਬਣ ਗਈ।
ਜਿਹੜੇ 4 ਹਫ਼ਤਿਆਂ 'ਚ ਬੰਦ ਕਰਦੇ ਸੀ, 2 ਸਾਲ 'ਚ ਬੰਦ ਕਿਉਂ ਨਹੀਂ ਹੋਇਆ? 10 ਟਾਈਮਸ, ਮੈਂ ਨਹੀਂ ਕਹਿ ਰਿਹਾ, ਸੈਂਟਰ ਦੀ ਏਜੰਸੀ ਕਹਿ ਰਹੀ ਹੈ, ਐਨਸੀਬੀ ਹੋ ਸਕਦਾ।
60 ਟਾਈਮਸ।
60 ਟਾਈਮਸ ਨਸ਼ਾ ਵੱਧ ਗਿਆ, 60 ਟਾਈਮਸ ਪੰਜਾਬ 'ਚ ਨਸ਼ਾ ਵੱਧ ਗਿਆ ਵਿਦਇਨ 3 ਇਅਰਸ।
3 ਇਅਰਸ।
ਫਿਰ ਉਸ ਤੋਂ ਬਾਅਦ ਆ ਜੋ ਰੇਤੇ ਦੀ ਗੱਲ ਕਹਿੰਦੇ, ਅਕਾਲੀ ਰੇਤਾ ਵੀ ਖਾ ਗਏ। ਸਾਡੇ ਵੇਲੇ ਸੀ 5 ਰੁਪਏ ਕਿਊਬਿਕ ਫੁੱਟ, ਹੁਣ ਹੈਗਾ 37 ਰੁਪਏ ਕਿਊਬਿਕ ਫੁੱਟ। ਕੇਜਰੀਵਾਲ ਸਾਹਿਬ ਕਹਿ ਰਹੇ ਸੀ ਨਾ ਕਿ ਮੈਂ ਬਜਟ ਪੰਜਾਬ ਦਾ ਬਣਾ ਲਿਆ, 35,000 ਕਰੋੜ ਰੁਪਇਆ ਮੈਂ ਰੇਤੇ ਚੋਂ ਕਮਾਊਂਗਾ। ਕਿੱਥੇ ਕਮਾਇਆ 2 ਸਾਲ ਚ ਜੀ? 70,000 ਕਰੋੜ ਦਾ ਹਿਸਾਬ ਪੰਜਾਬ ਮੰਗ ਲਿਆ। ਲਾਸਟ ਗੱਲ ਇਹਨਾਂ ਨੇ ਕਹੀ ਸੀ ਕਿ ਅਸੀਂ ਕਰਪਸ਼ਨ ਦਾ ਕਰ ਦਾਂਗੇ। ਉਹਦੇ ਲਈ ਮੈਂ ਬਹੁਤਾ ਲੰਬਾ ਸਵਾਲ ਨਹੀਂ ਇਹਨਾਂ ਨੂੰ ਕਰਦਾ। 2.25 ਸਾਲ ਚ ਇੱਕ ਵੀ ਟਰਾਇਲ ਕੋਈ ਸਿਰੇ ਚੜਾਈ ਇਹਨਾਂ ਨੇ, ਕੋਈ ਸਪੈਸ਼ਲ ਕੋਰਟਸ ਬਣਾ ਕੇ? ਉਹਦਾ ਜਵਾਬ ਨਹੀਂ। ਦੂਸਰਾ, ਸਭ ਤੋਂ ਪਹਿਲਾ ਡਰਾਮਾ ਜਿਹੜਾ ਰਚਿਆ ਗਿਆ ਕਰਪਸ਼ਨ ਦੇ ਅਗੇਂਸਟ ਸਰਕਾਰ ਦੇ ਬਣਨ ਦੇ 3 ਹਫ਼ਤੇ ਦੇ ਅੰਦਰ ਅੰਦਰ, ਵਿਜੇ ਸਿੰਗਲੇ ਵਾਲਾ। ਵਿਜੇ ਸਿੰਗਲਾ ਮੰਤਰੀ, ਅਸਤੀਫਾ ਲਿਆ ਜਾਂਦਾ ਹੈ, ਚੰਡੀਗੜ੍ਹ ਵਿੱਚ ਬੈਠਾ ਹੈ, ਕੇਸ ਮੋਹਾਲੀ ਰਜਿਸਟਰ ਹੁੰਦਾ, ਚੰਡੀਗੜ੍ਹ ਦੀ ਪੁਲਿਸ ਕੋਲ ਕੇਸ ਨਹੀਂ ਰਜਿਸਟਰ ਕਰਾਇਆ ਜਾਂਦਾ ਕਿਉਂਕਿ ਹੋ ਨਹੀਂ ਸੀ ਸਕਦਾ। ਮਾਨਯੋਗ ਮੁੱਖ ਮੰਤਰੀ ਜੀ ਆਪਣਾ ਟਵੀਟ ਕਰਕੇ ਕਹਿੰਦੇ ਆ ਕਿ ਮੇਰੇ ਕੋਲ ਆਡੀਓ ਕਲਿੱਪਿੰਗ ਹੈ ਜਿਹਦੇ ਵਿੱਚ ਸਿੰਗਲਾ ਮੰਨਿਆ ਕਿ ਚੀਫ ਇੰਜੀਨੀਅਰ ਤੋਂ ਮੈਂ 5 ਲੱਖ ਮੰਗਿਆ। 2.25 ਸਾਲ ਹੋ ਗਏ, ਮੁੱਖ ਮੰਤਰੀ ਜੀ, ਉਹ ਆਡੀਓ ਪਬਲਿਕ ਕਿਉਂ ਨਹੀਂ ਹੋ ਰਿਹਾ ਜਿਹਦਾ ਤੁਸੀਂ ਜ਼ਿਕਰ ਕੀਤਾ ਸੀ? ਤੇ ਜੇ ਇੱਕ ਇਹ ਵੀ ਦੱਸ ਦਵਾਂ, ਹਰੀਸ਼ ਹੋਣੀ ਤਾਂ ਮੈਂ ਚਲੋ ਪ੍ਰੈਕਟਿਸ ਕਰਦਾ, ਮੇਰੀ ਛੱਡੀ ਹੋਈ ਹੈ, ਜਿਸ ਫੈਕਟ ਬਾਰੇ ਮਾਨਯੋਗ ਮੁੱਖ ਮੰਤਰੀ ਦਾ ਬਿਆਨ ਪਬਲਿਕ ਹੋਇਆ ਹੋਇਆ ਕਿ ਆਡੀਓ ਹੈ, ਜਿਸ ਦਿਨ ਵੀ ਵਿਜੇ ਸਿੰਗਲੇ ਦੀ ਇਹ ਗੱਲ ਚੱਲੂਗੀ ਤੇ ਪਹਿਲਾਂ ਅਦਾਲਤ ਪੁੱਛੂਗੀ ਜੀ ਉਹ ਆਡੀਓ ਕਿੱਥੇ ਹੈ, ਤੇ ਜੇ ਉਹ ਆਡੀਓ ਨਹੀਂ ਆਉਂਦਾ ਤੇ ਵਿਜੇ ਸਿੰਗਲਾ ਜੀ ਬਰੀ। ਮੈਂ ਇੱਕੋ ਗੱਲ ਪੁੱਛਦਾ ਕਿ ਮੁੱਖ ਮੰਤਰੀ ਜੀ, ਜੇ ਤੁਸੀਂ ਮੁਦਈ ਹੋ ਇੱਕ ਤਰ੍ਹਾਂ ਦੇ, ਤੁਸੀਂ ਚੋਰੀ ਫੜੀ, ਤੇ ਤੁਸੀਂ ਉਹਨੂੰ ਪਾਰਟੀ ਚੋਂ ਕਿਉਂ ਨਹੀਂ ਕੱਢਦੇ? ਮਜਬੂਰੀ ਕੀ ਹੈ? ਉਹ ਅੱਜ ਵੀ ਤੁਹਾਡੀਆਂ ਸਟੇਜਾਂ ਤੇ ਤੁਹਾਡੇ ਨਾਲ ਫਿਰਦਾ। ਫਿਰ ਉਹ ਸਰਾਰੀ ਜੀ, ਉਹਨਾਂ ਦੇ ਪੀਏ ਨੇ ਕਿਹਾ ਸਾਡਾ ਸੌਦਾ 2.5 ਲੱਖ ਚ ਹੋਇਆ। ਪਹਿਲਾਂ ਕਹਿੰਦੇ ਝੂਠ ਬੋਲਦਾ, ਫੇਕ ਹੈ, ਫਿਰ ਉਹਦਾ ਅਸਤੀਫਾ ਵੀ ਲੈ ਲਿਆ। ਫਿਰ ਇਹਨਾਂ ਦਾ ਬਠਿੰਡੇ ਰੂਰਲ ਵਾਲਾ ਐਮਐਲਏ ਫੜਿਆ ਗਿਆ, 4 ਲੱਖ ਪੰਚਾਇਤ ਤੋਂ ਮੰਗਦਾ। 3 ਹਫ਼ਤੇ, 4 ਹਫ਼ਤੇ ਅੰਦਰ ਹੈ ਕਿ ਬੇਲ ਹੋਈ, ਉਹ ਵੀ ਪਾਰਟੀ ਦਾ ਮੈਂਬਰ ਚੱਲੀ ਜਾ ਰਿਹਾ। ਉਹ ਯਾਰ, ਮੈਂ ਕਹਿੰਦਾ ਨਾ ਡਿਸਮਿਸ ਕਰੋ ਪਾਰਟੀ ਚੋਂ, ਘੱਟੋ ਘੱਟ ਬੇਸਿਕ ਮੈਂਬਰਸ਼ਿਪ ਤਾਂ ਸਸਪੈਂਡ ਕਰ ਦਿਓ ਜਿੰਨਾ ਚਿਰ ਕਲੀਨ ਚਿੱਟ ਨਹੀਂ ਮਿਲਦੀ। ਨਿਰੰਤਰ ਉਹ ਪਾਰਟੀ ਦੇ ਮੈਂਬਰਾਂ 'ਚ ਚੱਲ ਰਹੇ ਆ। ਸੋ ਮੈਂ ਇਹ ਸਾਰੀਆਂ ਬੇਨਤੀਆਂ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਜਨਰਲ ਤੇ ਲੁਧਿਆਣੇ ਨੂੰ ਪਾਰਟਿਕੂਲਰਲੀ ਕਹਿੰਦਾ ਫੈਸਲੇ ਸੋਚ ਸਮਝ ਕੇ ਲੈਣੇ ਚਾਹੀਦੇ। ਦੇਖੋ, ਰੀਜਨਲ ਪਾਰਟੀਆਂ ਨੇ, ਰੀਜਨਲ ਪਾਰਟੀਆਂ ਜਿਹੜੀਆਂ ਲੋਕਾਂ ਨੂੰ, ਸੂਬਿਆਂ ਨੂੰ ਸਮਝ ਆ ਗਈ ਕਿ ਰੀਜਨਲ ਐਸਪੀਰੇਸ਼ਨਸ ਕੇਵਲ ਤੇ ਕੇਵਲ ਰੀਜਨਲ ਪਾਰਟੀ ਪੂਰੀ ਕਰ ਸਕਦੀ ਹੈ, ਉੱਥੇ ਮੁੜ ਕੇ ਕੋਈ ਨੈਸ਼ਨਲ ਪਾਰਟੀ ਦੇ ਪੈਰ ਨਹੀਂ ਲੱਗੇ, ਭਾਵੇਂ ਉਹ ਤਾਮਿਲਨਾਡੂ, ਅੱਜ 35 ਸਾਲ ਹੋ ਗਏ ਨਾ ਉੱਥੇ ਕਾਂਗਰਸ ਦੇ ਪੈਰ ਲੱਗੇ, ਨਾ ਉੱਥੇ ਬੀਜੇਪੀ ਦੇ ਪੈਰ ਲੱਗੇ। ਭਾਵੇਂ ਉਹ ਉੜੀਸਾ, ਜਿੱਥੇ ਨਵੀਨ ਪਟਨਾਇਕ ਬਿੱਜੂ ਦਲ ਦਾ ਪਿਛਲੇ 25 ਸਾਲਾਂ ਤੋਂ ਕੰਟੀਨਿਊਸਲੀ ਸੀਐਮ ਚੱਲਿਆ ਆ ਰਿਹਾ। ਉਦੋਂ ਬਾਅਦ ਆਈ ਗੱਲ ਟੀਐਮਸੀ ਦੀ ਰੀਜਨਲ ਪਾਰਟੀ ਬਣੀ ਵੈਸਟ ਬੰਗਾਲ ਵਿੱਚ, ਉੱਥੇ ਉਹਨਾਂ ਦੇ ਕਿਸੇ ਨੇ ਪੈਰ ਨਹੀਂ ਲੱਗਣ ਦਿੱਤੇ। ਇਸੇ ਤਰ੍ਹਾਂ ਜਿੱਥੇ ਜਿੱਥੇ ਰੀਜਨਲ ਪਾਰਟੀਆਂ ਸੀਗੀਆਂ, ਉੱਥੇ ਸੂਬੇ ਦੇ ਲੋਕਾਂ ਨੇ ਫੈਸਲਾ ਕੀਤਾ ਤੇ ਪੰਜਾਬੀਆਂ ਨੂੰ ਵੀ ਇੱਕ ਗੱਲ ਦਾ ਫੈਸਲਾ ਕਰਨਾ ਪਊ। ਅੱਜ ਬੰਗਾਲ 'ਚ ਜਾ ਕੇ ਤੁਸੀਂ ਕਿਸੇ ਨੂੰ ਪੁੱਛ ਲਓ, ਭਾਵੇਂ ਉਹ ਸਿੱਖ ਹੋਵੇ, ਭਾਵੇਂ ਉਹ ਮੁਸਲਮਾਨ ਹੋਵੇ, ਭਾਵੇਂ ਉਹ ਹਿੰਦੂ ਹੋਵੇ, ਭਾਵੇਂ ਉਹ ਕ੍ਰਿਸਚਨ ਹੋਵੇ, ਭਾਵੇਂ ਕੋਈ ਵੀ ਹੋਵੇ, ਤੂੰ ਕੌਣ? ਕਹਿੰਦਾ ਮੈਂ ਬੰਗਾਲੀ। ਪੰਜਾਬ 'ਚ ਇਹਨਾਂ ਨੇ, ਨੈਸ਼ਨਲ ਪਾਰਟੀਆਂ ਨੇ ਆਇਡੈਂਟੀਫਿਕੇਸ਼ਨ ਪੰਜਾਬੀ ਤੋਂ ਹਟਾ ਕੇ ਇਹ ਕੌਣ ਹੈ, ਹਿੰਦੂ ਹੈ, ਇਹ ਕੌਣ ਹੈ, ਮੁਸਲਮਾਨ ਹੈ, ਇਹ ਕੌਣ ਸਿੱਖ ਹੈ, ਡਿਵੀਜ਼ਨ ਕ੍ਰੀਏਟ ਕਰਕੇ ਪੰਜਾਬ ਦੇ ਗੁਲਦਸਤੇ ਨੂੰ ਉਜਾੜਨ ਦੀ ਕੋਸ਼ਿਸ਼ ਕੀਤੀ ਹੈ, ਜਿਹਨੂੰ ਅਕਾਲੀ ਦਲ ਕਦੇ ਨਹੀਂ ਉਜੜਨ ਦੇਊਗਾ। ਹੁਣ ਮੈਂ ਗਰੇਵਾਲ ਸਾਹਿਬ।